ਅਕਾਲੀ ਦਲ ਆ ਜਿਹੜਾ, ਇੱਥੋਂ ਪਤਾ ਲੱਗਦਾ ਵੀ ਚੜ੍ਹਦੀ 'ਚ ਹੈ, ਚੜ੍ਹਦੀ ਕਲਾ 'ਚ ਹੈ। 7 ਸਾਲ ਹੋ ਗਏ ਅਕਾਲੀ ਦਲ ਨੂੰ ਸੱਤਾ ਤੋਂ ਲਾਂਭੇ ਹੋਇਆ। ਪਹਿਲਾਂ ਕਾਂਗਰਸ ਸੀਗੀ, ਆ 2 ਸਾਲ ਤੋਂ ਉੱਪਰ ਹੋ ਗਿਆ ਆਮ ਆਦਮੀ ਪਾਰਟੀ ਹੈ। ਹਮਲਾ ਤਾਂ ਇਹਨਾਂ ਤੇ ਕਰਨਾ ਚਾਹੀਦਾ, ਕਾਂਗਰਸ ਤੇ ਕਰਨਾ ਚਾਹੀਦਾ ਜਾਂ ਕਾਂਗਰਸ ਨੂੰ ਆਮ ਆਦਮੀ ਤੇ ਕਰਨਾ ਚਾਹੀਦਾ। ਅਕਾਲੀ ਦਲ ਨੂੰ ਕਿਉਂ ਕਰ ਰਿਹਾ? ਔਰ ਸਿਰਫ ਇੱਕੋ ਹੀ ਲੀਡਰ ਹੋਇਆ ਪੰਜਾਬ 'ਚ ਜਿਹੜੇ ਖੁੱਲ੍ਹੇਆਮ ਗੱਡੀਆਂ 'ਚ ਘੁੰਮ ਰਹੇ ਆ, ਓਪਨ ਜੀਪ 'ਚ ਘੁੰਮ ਰਹੇ ਆ ਔਰ ਮੋਟਰਸਾਈਕਲਾਂ 'ਤੇ ਵੀ ਘੁੰਮ ਰਹੇ ਆ ਬਿਨਾਂ ਸਿਕਿਉਰਿਟੀ ਤੋਂ। ਇਹਨਾਂ ਨੂੰ ਕੋਈ ਨਿਕਲਣ ਨਹੀਂ ਦੇ ਰਿਹਾ। ਤੁਸੀਂ ਦੇਖੋ, BJP ਦੇ ਨਾਲ ਓਨੇ ਬੰਦੇ ਸੁਣ ਨਹੀਂ ਆਉਂਦੇ ਜਿੰਨੀ ਫੋਰਸ ਹੁੰਦੀ ਹੈ। ਪੁਲਿਸ ਵਾਲੇ ਵੀ ਬਹੁਤ ਜ਼ਿਆਦਾ ਤੰਗ ਨੇ। ਉਹ ਕਹਿੰਦੇ ਪਹਿਲਾਂ ਸਾਨੂੰ ਪੂਰਾ ਘੇਰਾ ਬਣਾਉਣਾ ਪੈਂਦਾ ਹੈ, ਇੰਨਾ ਸਾਨੂੰ ਕਹਿੰਦੇ PM ਦੀ ਸਿਕਿਉਰਿਟੀ ਨਹੀਂ ਕਰਨਾ ਪੈਂਦਾ ਜਿੰਨੇ BJP ਦੇ ਕੈਂਡੀਡੇਟ ਹੈ। ਔਰ ਜਿਹੜੇ ਮੁੱਖ ਮੰਤਰੀ ਸਾਹਿਬ ਹੈ, ਬਜ਼ਾਰ ਬੰਦ ਕਰਾ ਦਿੰਦੇ ਹੈ, ਕਿਤੇ ਕੋਈ ਕੁਐਸਚਨ ਨਾ ਕਰ ਲੇ, ਕਿਤੇ ਕੋਈ ਹਮਲਾ ਨਾ ਕਰਦੇ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਡੇ ਨਾਲ ਇਸ ਟਾਈਮ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਫਿਰੋਜ਼ਪੁਰ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਨਰਦੇਵ ਸਿੰਘ ਬੋਬੀ ਮਾਨ। ਗੱਲਬਾਤ ਕਰਾਂਗੇ ਬੋਬੀ ਮਾਨ ਹੋਰਾਂ ਦੇ ਨਾਲ ਅਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਚੋਣ ਪ੍ਰਚਾਰ ਚੱਲ ਰਿਹਾ ਹੈ, ਕਿਉਂਕਿ ਕੁਝ ਹੀ ਦਿਨ ਰਹਿ ਗਏ VOTING ਦੇ ਵਿੱਚ। ਇਹੋ ਜਿਹੇ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਆਪਣਾ ਪੂਰਾ ਜ਼ੋਰ ਲਾ ਦਿੱਤਾ ਗਿਆ ਹੈ। ਕਹਿ ਲਈਏ ਕਿ ਗਰਮੀ ਵੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਅਤੇ ਸਿਆਸੀ ਅਖਾੜਾ ਵੀ ਪੂਰੀ ਤਰ੍ਹਾਂ ਦੇ ਨਾਲ ਭਖ ਚੁੱਕਾ ਹੈ। ਇਹੋ ਜਿਹੇ ਦੇ ਵਿੱਚ ਸਿਆਸੀ ਸਰਗਰਮੀਆਂ ਤੇਜ਼ ਹੋਈਆਂ, ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਆਪਣੀ ਪੂਰੀ ਵਾਹ ਲਾ ਦਿੱਤੀ ਗਈ ਹੈ। ਸਾਡੇ ਨਾਲ ਮੌਜੂਦ ਨੇ ਨਰਦੇਵ ਸਿੰਘ ਬੋਬੀ ਮਾਨ, ਜਾਣਾਂਗੇ ਕਿਸ ਤਰ੍ਹਾਂ ਦੇ ਨਾਲ ਚੋਣ ਮੁਹਿੰਮ ਚੱਲ ਰਹੀ ਹੈ। ਜੀ ਸਰ, ਬੀਤੇ ਦਿਨੀ ਬਾਦਲ ਸਾਹਿਬ ਆਏ ਸੀਗੇ ਔਰ ਹੁਣ ਜੇਕਰ ਗੱਲ ਕੀਤੀ ਜਾਵੇ ਚੋਣ ਮੁਹਿੰਮ ਕਿਸ ਤਰ੍ਹਾਂ ਚੱਲ ਰਹੀ ਹੈ?
ਬਹੁਤ ਵਧੀਆ ਚੱਲ ਰਹੀ ਹੈ ਜੀ। ਅੱਜ ਵੀ ਸਾਡੀਆਂ 4 ਰੈਲੀਆਂ ਸੀਗੀਆਂ। ਅੱਜ ਵੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆਏ ਸੀਗੇ। ਬਹੁਤ ਵਧੀਆ ਹੁੰਗਾਰਾ ਹੈ ਔਰ ਬਹੁਤ ਵਧੀਆ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸੰਗਤ ਆਈ ਔਰ ਗਰਮੀ ਦੇ ਵਿੱਚ ਬਾਦਲ ਸਾਹਿਬ ਨੂੰ ਉਹਨਾਂ ਨੇ ਬੈਠ ਕੇ ਸੁਣਿਆ। ਇੱਥੋਂ ਪਤਾ ਲੱਗਦਾ ਕਿ ਜਿੱਤ ਯਕੀਨੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਦੇਖੋ, ਅਕਾਲੀ ਦਲ ਆ ਜਿਹੜਾ, ਇੱਥੋਂ ਪਤਾ ਲੱਗਦਾ ਵੀ ਚੜ੍ਹਦੀ 'ਚ ਹੈ, ਚੜ੍ਹਦੀ ਕਲਾ 'ਚ ਹੈ। 7 ਸਾਲ ਹੋ ਗਏ ਅਕਾਲੀ ਦਲ ਨੂੰ ਸੱਤਾ ਤੋਂ ਲਾਂਭੇ ਹੋਇਆ। ਪਹਿਲਾਂ ਕਾਂਗਰਸ ਸੀਗੀ, ਆ 2 ਸਾਲ ਤੋਂ ਉੱਪਰ ਹੋ ਗਿਆ ਆਮ ਆਦਮੀ ਪਾਰਟੀ ਹੈ। ਹਮਲਾ ਤਾਂ ਇਹਨਾਂ ਤੇ ਕਰਨਾ ਚਾਹੀਦਾ, ਇਹਨਾਂ ਨੂੰ ਕਾਂਗਰਸ ਤੇ ਕਰਨਾ ਚਾਹੀਦਾ ਜਾਂ ਕਾਂਗਰਸ ਨੂੰ ਆਮ ਆਦਮੀ ਤੇ ਕਰਨਾ ਚਾਹੀਦਾ। ਅਕਾਲੀ ਦਲ ਨੂੰ ਕਿਉਂ ਕਰ ਰਿਹਾ? ਅਕਾਲੀ ਦਲ ਉੱਪਰ ਵੱਲ ਜਾ ਰਿਹਾ। ਪਿੱਛੇ ਦੇਖੀ ਨੂੰ ਤੁਸੀਂ ਪੰਜਾਬ 'ਚ ਆਓ ਯਾਤਰਾ ਕੀਤੀ ਹੈ ਬਾਦਲ ਸਾਹਿਬ ਨੇ ਔਰ ਸਿਰਫ ਇੱਕੋ ਹੀ ਲੀਡਰ ਹੋਇਆ ਪੰਜਾਬ 'ਚ ਜਿਹੜੇ ਖੁੱਲ੍ਹੇਆਮ ਗੱਡੀਆਂ 'ਚ ਘੁੰਮ ਰਹੇ ਆ, ਓਪਨ ਜੀਪ 'ਚ ਘੁੰਮ ਰਹੇ ਆ ਔਰ ਮੋਟਰਸਾਈਕਲਾਂ 'ਤੇ ਵੀ ਘੁੰਮ ਰਹੇ ਆ ਬਿਨਾਂ ਸਿਕਿਉਰਿਟੀ ਤੋਂ। ਇਹਨਾਂ ਨੂੰ ਕੋਈ ਨਿਕਲਣ ਨਹੀਂ ਦੇ ਰਿਹਾ। ਤੁਸੀਂ ਦੇਖੋ, BJP ਦੇ ਨਾਲ ਓਨੇ ਬੰਦੇ ਸੁਣ ਨਹੀਂ ਆਉਂਦੇ ਜਿੰਨੀ ਫੋਰਸ ਹੁੰਦੀ ਹੈ। ਪੁਲਿਸ ਵਾਲੇ ਵੀ ਬਹੁਤ ਜ਼ਿਆਦਾ ਤੰਗ ਨੇ। ਉਹ ਕਹਿੰਦੇ ਪਹਿਲਾਂ ਸਾਨੂੰ ਪੂਰਾ ਘੇਰਾ ਬਣਾਉਣਾ ਪੈਂਦਾ ਹੈ, ਇੰਨਾ ਸਾਨੂੰ ਕਹਿੰਦੇ PM ਦੀ ਸਿਕਿਉਰਿਟੀ ਨਹੀਂ ਕਰਨਾ ਪੈਂਦਾ ਜਿੰਨੇ BJP ਦੇ ਕੈਂਡੀਡੇਟ ਹੈ। ਔਰ ਜਿਹੜੇ ਮੁੱਖ ਮੰਤਰੀ ਸਾਹਿਬ ਹੈ, ਬਾਜ਼ਾਰ ਬੰਦ ਕਰਾ ਦਿੰਦੇ ਹੈ, ਕਿਤੇ ਕੋਈ ਕੁਐਸਚਨ ਨਾ ਕਰ ਲੇ, ਕਿਤੇ ਕੋਈ ਹਮਲਾ ਨਾ ਕਰਦੇ। ਪਹਿਲਾਂ ਇਹੀ ਮੁੱਖ ਮੰਤਰੀ ਸੀ, ਜਦੋਂ ਇਕੱਲੇ ਐਮਪੀ ਹੁੰਦੇ ਸੀਗੇ, ਖੁੱਲ੍ਹੀਆਂ ਬਾਜ਼ਾਰਾਂ 'ਚ ਘੁੰਮਦੇ ਸੀ, ਕਹਿੰਦੇ ਸੀ ਬਿਨਾਂ ਸਿਕਿਉਰਿਟੀ ਤੋਂ ਰਵਾਂਗੇ। ਫਿਰ ਅੱਜ ਬਿਨਾਂ ਸਿਕਿਉਰਿਟੀ ਤੋਂ ਲੰਘਦਾ ਸੀ ਜਲਾਲਾਬਾਦ 'ਚੋਂ, ਫਿਰ ਦੱਸਦੀ ਜਨਤਾ ਤੇ ਜਨਤਾ ਦੇ ਇੱਥੋਂ ਪਕੌੜੇ ਸੀਗੇ ਉਹ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਹੁਣ, ਕਿਉਂਕਿ ਹੁਣ ਤਾਂ ਸਿਖਰਾਂ ਤੇ ਆ ਗਿਆ ਪੂਰਾ, ਦਿਨ ਹੀ ਕੁਝ ਰਹਿ ਗਏ।
ਕੋਈ ਮੁਕਾਬਲਾ ਨਹੀਂਗਾ, ਪਰਮਾਤਮਾ ਦੀ ਮਿਹਰ ਹੈ।
ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਇਹੋ ਜਿਹੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਜੋ ਪਹਿਲੇ 4-5 ਫੇਸ ਹੋ ਗਏ ਆ, ਉਹਨਾਂ ਦੇ ਵਿੱਚ VOTING ਘੱਟ ਹੋਈ ਹੈ। ਕੀ ਕੋਈ ਗਰਮੀ ਦੇ ਵਿੱਚ VOTING ਜਿਹੜੀ ਹੈ ਜ਼ਿਆਦਾ ਕਰਾਉਣ ਦੇ ਲਈ, ਪਰਸੈਂਟੇਜ ਵਧਾਉਣ ਦੇ ਲਈ ਕੋਈ ਉਪਰਾਲੇ ਕੈਂਡੀਡੇਟਾਂ ਵੱਲੋਂ, ਯਾਨੀ ਕਿ ਤੁਹਾਡੇ ਵੱਲੋਂ ਵੀ ਆਪਣੇ ਪੱਧਰ ਤੇ ਕੀਤੇ ਜਾ ਰਹੇ?
ਵੇਖੋ, ਕਰਾਂਗੇ, ਉਹ ਤਾਂ ਜ਼ਰੂਰ ਕਰਾਂਗੇ, ਉਹ ਤਾਂ ਸਾਧਨ ਵਗੈਰਾ ਦੇਵਾਂਗੇ ਜਿੰਨੇ ਵੀ ਹੈਗੇ ਵੋਟਰ ਵਗੈਰਾ। ਪਿੰਡਾਂ 'ਚ ਤਾਂ ਲੋੜ ਨਹੀਂ, ਸ਼ਹਿਰਾਂ 'ਚ ਲੋੜ ਹੁੰਦੀ, ਉਹ ਕਰਾਂਗੇ ਸਾਰਾ ਕੁਝ ਅਰੇਂਜਮੈਂਟ। ਅੱਗੇ ਵੀ ਕਰਦੇ ਆਏ ਹਾਂ, ਪਹਿਲੀ ਵਾਰ ਨਹੀਂ ਕਰਨ ਲੱਗੇ। ਹਾਂਜੀ।
ਅੱਛਾ, ਜੇਕਰ ਗੱਲ ਕਰ ਲਿੱਤੀ ਜਾਵੇ ਤਾਂ ਪਬਲਿਕ ਨੂੰ, ਆਮ ਜਨਤਾ ਜਿਹੜੀ ਹੈਗੀ ਆ, ਵੋਟਰ ਜਿਹੜਾ ਹੈਗਾ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਬਸ ਤੁਹਾਡੇ ਸਾਹਮਣੇ ਹੀ ਹੈ ਵੋਟਰਾਂ ਦੇ ਜੋ ਚੱਲੀ ਜਾਂਦਾ ਹੈ। ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਪਬਲਿਕ ਦੇ ਨਾਲ ਖੜ੍ਹਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਖੇਤਰੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ। ਚਲੋ ਪਿਛਲੀ ਵਾਰੀ ਬਦਲਾਅ ਦੇ ਨਾਂ ਹੇਠ ਵੋਟ ਪਈ ਸੀਗੀ, ਵੋਟਰ ਇਸ ਵਾਰੀ ਵਾਪਸ ਆ ਰਿਹਾ ਔਰ ਅਕਾਲੀ ਦਲ ਦੀ ਜਿੱਤ ਹੋਵੇਗੀ। ਇਕੱਲੇ ਫਿਰੋਜ਼ਪੁਰ ਨਹੀਂ, ਓਵਰਆਲ ਪੰਜਾਬ 'ਚ ਬਹੁਤ ਵਧੀਆ ਰਿਸਪੌਂਸ ਹੈ।
ਤੁਸੀਂ ਪੂਰਾ ਫਿਰੋਜ਼ਪੁਰ ਪਾਰਲੀਮੈਂਟ ਹਲਕਾ ਜਿਹੜਾ ਹੈਗਾ ਉਹ ਘੁੰਮ ਲਿਆ, ਹਰੇਕ ਥਾਂ ਤੇ ਤੁਸੀਂ ਵਿਜ਼ਿਟ ਕਰਕੇ ਆਏ ਹੋ। ਕੀ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਮਹਿਸੂਸ ਕੀਤਾ ਕਿ ਕਿਹੜਾ ਇੱਕ ਕੰਮ ਹੈਗਾ ਜਿਹੜਾ ਪਬਲਿਕ ਤੁਹਾਡੇ ਹੱਕ 'ਚ ਫਤਵਾ ਦਿੰਦੀ ਹੈ, ਤਾਂ ਫਿਰ ਪਹਿਲਾਂ ਕਿਹੜਾ ਕੰਮ ਕਰੋਗੇ?
ਪਹਿਲਾ ਕੰਮ ਹੈ, ਮੈਂ ਪਹਿਲਾਂ ਵੀ ਦੱਸਿਆ ਸੀ ਤੁਹਾਡੇ ਮਾਧਿਅਮ ਰਾਹੀਂ ਕਿ ਸਭ ਤੋਂ ਪਹਿਲਾ ਕੰਮ ਹੈ ਵੀ ਬਾਰਡਰ ਖੁਲ੍ਹਾਉਣ ਦਾ, ਇਹਦੀ ਆਵਾਜ਼ ਜ਼ਰੂਰ ਬੁਲੰਦ ਕਰਾਂਗੇ। ਔਰ ਦੂਜਾ ਜਿਹੜਾ ਬਾਰਡਰ ਪੱਟੀ 'ਤੇ ਬੈਠੇ ਸਾਡੇ ਕੱਚੀਆਂ ਜ਼ਮੀਨਾਂ ਵਾਲੇ, ਉਹਨਾਂ ਦੀਆਂ ਜ਼ਮੀਨਾਂ ਪੱਕੀਆਂ ਕਰਨ ਦਾ ਜਿਹੜਾ ਆਵਾਜ਼ ਇਹ ਵੀ ਬੁਲੰਦ ਕਰਾਂਗੇ। ਬਾਦਲ ਸਾਹਿਬ ਨੇ ਜ਼ਮੀਨਾਂ ਪੱਕੀਆਂ ਕੀਤੀਆਂ ਸੀ, ਲੇਕਿਨ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਬਦਲਦੀਆਂ ਉਹਨਾਂ ਨੇ ਜ਼ਮੀਨਾਂ ਤੋੜਤੀਆਂ, ਕਈਆਂ ਦੀਆਂ ਗਰਦੌਰੀਆਂ ਵੀ ਟੁੱਟ ਗਈਆਂ, ਔਰ ਜਿਹੜੇ ਉਹਨਾਂ ਦੇ ਕਾਬਜ਼ ਉਹਨਾਂ ਨੂੰ ਮਾਲਕਾਨਾ ਹੱਕ ਦਿਵਾਵਾਂਗੇ।
ਤਾਂ ਬਿਲਕੁਲ ਇਹ ਸਨ ਨਰਦੇਵ ਸਿੰਘ ਬੌਬੀ ਮਾਨ, ਜੋ ਕਹਿੰਦੇ ਆ ਕਿ ਜਿੱਤ ਤੋਂ ਬਾਅਦ ਜੇਕਰ ਪਬਲਿਕ ਉਹਨਾਂ ਦੇ ਹੱਕ ਵਿੱਚ ਫਤਵਾ ਦਿੰਦੀ ਹੈ ਤਾਂ ਫਿਰ ਸਭ ਤੋਂ ਪਹਿਲਾਂ ਉਹ ਬਾਰਡਰ ਖੁਲਵਾਉਣਗੇ ਔਰ ਜਿਹੜੇ ਸਰਹੱਦੀ ਇਲਾਕਿਆਂ ਦੇ ਵਿੱਚ ਜ਼ਮੀਨਾਂ ਲੋਕਾਂ ਦੀਆਂ ਪੱਕੀਆਂ ਨਹੀਂ ਹੈਗੀਆਂ, ਉਹ ਦੁਬਾਰੇ ਜਿਹੜਾ ਹੈਗਾ ਪੱਕੀਆਂ ਕੀਤੀਆਂ ਜਾਣਗੀਆਂ। ਇੱਥੇ ਉਹ ਵੀ ਕਹਿੰਦੇ ਆ ਕਿ ਬਾਦਲ ਸਾਹਿਬ ਵੱਲੋਂ ਪੱਕੀਆਂ ਜ਼ਮੀਨਾਂ ਕਰ ਦਿੱਤੀਆਂ ਗਈਆਂ ਸੀ, ਲੇਕਿਨ ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਉਸ ਨੂੰ ਤੋੜ ਦਿੱਤਾ ਗਿਆ, ਤਾਂ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਜ਼ਮੀਨਾਂ ਪੱਕੀਆਂ ਕਰਨ ਦੀ ਗੱਲ ਕਰ ਰਿਹਾ। ਫਿਲਹਾਲ 1 ਤਰੀਕ ਨੂੰ ਹੀ ਲੋਕਾਂ ਦੇ ਵੱਲੋਂ ਕੀ ਫਤਵਾ ਦਿੱਤਾ ਜਾਂਦਾ, ਕਿਸ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਜਾਂਦਾ, ਇਸ ਦਾ ਪਤਾ ਸਾਨੂੰ 4 ਜੂਨ ਨੂੰ ਲੱਗੇਗਾ।